ਕਮਾਲ ਹੋਈ ਪਈ ਆ, ਬੰਦਾ ਸੋਚਦਾ ਵੀ ਲੋਕਾਂ ਦਾ ਦਿਮਾਗ ਕਿੱਥੇ ਚਲੇ ਗਿਆ, ਵੀ ਕਾਹਦੇ ਲਈ ਐਡਾ ਐਡਾ ਪੈਸਾ ਲਾਈ ਜਾਂਦੇ ਹੋ। ਕਈ ਹੈਲੀਕਾਪਟਰ ਚੁੱਕੀ ਫਿਰਦਾ, ਕੋਈ ਕੁਛ ਚੁੱਕੀ ਫਿਰਦਾ, ਕੋਈ ਕੁਛ ਕਰੀ ਜਾਂਦਾ। ਬੜਾ ਪੈਸਾ ਵਿਆਹਾਂ ਤੇ, ਬਸ ਫੁਕਰੇਬਾਜ਼ੀ। ਕੋਈ ਕੁੱਤਾ ਲੈ ਕੇ ਵੜ ਗਿਆ ਅੰਦਰ, ਕੋਈ ਲੂਨਾ ਤੇ ਚੜ੍ਹਿਆ ਆਉਂਦਾ, ਕੋਈ ਮੋਟਰਸਾਈਕਲ ਤੇ ਚੜ੍ਹਿਆ ਆਉਂਦਾ, ਵੀ ਜਿਵੇਂ ਬਸ ਅੱਜ ਸਾਡਾ ਹੀ ਵਿਆਹ, ਦੁਨੀਆ ਹੀ ਬਾਕੀ ਮੁੱਕੀ ਪਈ ਹੈ। ਹਰ ਇੱਕ ਬੰਦਾ ਵਿਆਹ ਕਰਾਈ ਫਿਰਦਾ, ਹਰ ਇੱਕ ਬੰਦੇ ਕੋਲੇ ਔਰਤ ਹੈ, ਹਰ ਇੱਕ ਔਰਤ ਕੋਲੇ ਮਰਦ ਹੈ। ਮੈਂ ਤਾਂ ਹੈਰਾਨ ਹੋ ਗਿਆ, ਵਿਆਹ ਤੇ ਏਡੀ ਵੱਡੀ ਡੀਲ ਬਣਾਉਣ ਦੀ ਕੀ ਲੋੜ ਹੈ? ਐਦਾਂ ਡਰਾਮੇ ਕਰਦੇ ਨੇ। ਵੀਡੀਓ ਵਾਲਾ $35,000 ਵੀਡੀਓ ਬਣਾਉਂਦੇ ਨੇ, ਕਹਿੰਦੇ ਉਹ ਜੇ 3 ਸਾਲ ਬਿਜ਼ੀ ਆ ਤਾਂ ਬੱਚੇ ਵਿਆਹ ਹੀ ਨਹੀਂ ਕਰਾਉਂਦੇ, ਕਿ ਅਸੀਂ ਵਿਆਹ ਦੀ ਵੀਡੀਓ ਇਹ ਬਣਾਉਣੀ। ਵੀ ਜੇ ਹੁਣ ਮੂੰਹ ਹੀ ਤੁਹਾਡਾ ਓਮਪੁਰੀ ਵਰਗਾ ਤਾਂ ਬੰਦਾ ਧਰਮਿੰਦਰ ਤੁਹਾਨੂੰ ਕਿਵੇਂ ਬਣਾ ਦੇਵੇਗਾ? ਹੁਣ ਤੁਸੀਂ ਦੱਸੋ, ਵੀਡੀਓ ਵਾਲਾ ਕੀ ਕਰ ਦੂ? ਤੇ ਵੱਡੀ ਗੱਲ ਤਾਂ ਇਹ ਆ ਵੀ ਇੱਕ ਜ਼ਿੰਦਗੀ ਦੇ ਵਿੱਚ ਵਿਆਹ ਹੀ ਕੋਈ ਐਡੀ ਚੀਜ਼ ਹੈ, ਅਸੀਂ ਵੀ ਕਰਾਇਆ, ਸਾਰੀ ਦੁਨੀਆ ਨੇ ਕਰਾਉਣਾ। ਜਾਂ ਤਾਂ ਹੋਵੇ ਵੀ 5-7 ਲੱਖ ਬੰਦਾ ਹੋਵੇ, ਉਹਦੇ ਚੋਂ ਸਿਰਫ 2 ਬੰਦਿਆਂ ਦੇ ਵਿਆਹ ਹੁੰਦੇ ਹੋਣ, ਬਾਕੀ ਛੜੇ ਰਹਿੰਦੇ ਹੋਣ, ਫੇਰ ਤੇ ਇਹ ਚੀਜ਼ ਨੂੰ ਵੱਡੀ ਡੀਲ ਬਣਾਓ। ਹਰ ਇੱਕ ਬੰਦਾ ਵਿਆਹ ਕਰਾਈ ਫਿਰਦਾ, ਹਰ ਇੱਕ ਬੰਦੇ ਕੋਲੇ ਔਰਤ ਹੈ, ਹਰ ਇੱਕ ਔਰਤ ਕੋਲੇ ਮਰਦ ਹੈ। ਮੈਂ ਤਾਂ ਹੈਰਾਨ ਹੋ ਗਿਆ, ਵਿਆਹ ਤੇ ਏਡੀ ਵੱਡੀ ਡੀਲ ਬਣਾਉਣ ਦੀ ਕੀ ਲੋੜ ਹੈ? ਐਦਾਂ ਡਰਾਮੇ ਕਰਦੇ ਨੇ। ਵੀਡੀਓ ਵਾਲਾ $35,000 ਦਾ ਕੱਲ੍ਹ ਨੂੰ ਲਿਆਉਂਦੇ ਆਪਾਂ, ਟਾਕ ਸ਼ੋਅ ਤੇ ਕਰਦੇ ਹਾਂ। ਵੀਡੀਓ ਵਾਲਾ 35,000 ਵਾਲਾ ਆ ਗਿਆ, ਡੀਜੇ ਵਾਲਾ ਇੱਕ ਕਹਿੰਦੇ ਜੀ 5,000 ਲੈ ਲੈਂਦਾ ਉਹ। ਤੇ ਮੈਂ ਕਿਹਾ ਇਹ ਕੀ ਕਰਦਾ, ਆਪ ਗਾਉਂਦਾ? ਕਹਿੰਦੇ ਨਹੀਂ, ਉਹ ਗਾਣੇ ਵਧੀਆ ਲਾਉਂਦਾ। ਮੈਂ ਕਿਹਾ ਗਾਣੇ ਤਾਂ ਗਾਉਣ ਵਾਲਿਆਂ ਦੇ ਲਾਉਂਦਾ ਹੋਵੇਗਾ। ਸੋ ਦੇਖੋ ਕਿੱਥੇ ਤੱਕ ਲੋਕੀ ਗੁੰਮਰਾਹ ਹੋਏ ਫਿਰਦੇ ਨੇ। ਆ ਇੱਕ ਵੀਡੀਓ ਬਣਾਉਂਦੇ ਨੇ, ਕਹਿੰਦੇ ਉਹ ਜੇ 3 ਸਾਲ ਬਿਜ਼ੀ ਆ ਤਾਂ ਬੱਚੇ ਵਿਆਹ ਹੀ ਨਹੀਂ ਕਰਾਉਂਦੇ, ਕਿ ਅਸੀਂ ਵਿਆਹ ਦੀ ਵੀਡੀਓ ਇਹ ਬਣਾਉਣੀ। ਵੀ ਜੇ ਹੁਣ ਮੂੰਹ ਹੀ ਤੁਹਾਡਾ ਓਮਪੁਰੀ ਵਰਗਾ ਤਾਂ ਬੰਦਾ ਧਰਮਿੰਦਰ ਤੁਹਾਨੂੰ ਕਿਵੇਂ ਬਣਾ ਦੇਵੇਗਾ? ਹੁਣ ਤੁਸੀਂ ਦੱਸੋ, ਵੀਡੀਓ ਵਾਲਾ ਕੀ ਕਰ ਦੂ? ਬਸ ਉਹਦੇ ਭੁੱਸ ਪਿਆ ਵੀ ਮੈਂ ਐ ਕਰ ਲਓ। ਸੋ I don't know ਕੀ ਇਹਨਾਂ ਲੋਕਾਂ ਨੂੰ ਕਰਾਂਗੇ, ਪਰ ਉਹਦਾ ਵੈਸੇ ਪੈਸਾ ਬੜਾ ਵੇਸਟ ਕਰਦੇ ਨੇ, ਬੜਾ ਪੈਸਾ ਵਿਆਹਾਂ ਤੇ, ਬਸ ਫੁਕਰੇਬਾਜ਼ੀ। ਕੋਈ ਕੁੱਤਾ ਲੈ ਕੇ ਵੜ ਗਿਆ ਅੰਦਰ, ਕੋਈ ਲੂਨਾ ਤੇ ਚੜ੍ਹਿਆ ਆਉਂਦਾ, ਕੋਈ ਮੋਟਰਸਾਈਕਲ ਤੇ ਚੜ੍ਹਿਆ ਆਉਂਦਾ, ਵੀ ਜਿਵੇਂ ਬਸ ਅੱਜ ਸਾਡਾ ਹੀ ਵਿਆਹ, ਦੁਨੀਆ ਹੀ ਬਾਕੀ ਮੁੱਕੀ ਪਈ ਹੈ। ਅਸੀਂ ਵੀ ਕਰਵਾਏ ਆ ਸਿੰਪਲ ਵਿਆਹ, ਸ਼ਾਦੀਆਂ ਕਰਾਓ, ਗੁਰੂ ਘਰ ਜਾਓ, ਆਸ਼ੀਰਵਾਦ ਲਓ, ਮਾੜਾ ਮੋਟਾ ਠੀਕ ਹੈ, ਆਸ਼ੀਰਵਾਦ ਲਓ, ਉਸ ਤੋਂ ਬਾਅਦ ਮਾੜੀ ਮੋਟੀ ਪਾਰਟੀ ਕਰ ਲਓ ਜੇ ਕਰਨੀ ਚਾਹੁੰਦੇ ਹੋ। ਜੇ ਤੁਹਾਡੇ ਕੋਲੇ ਵਾਧੂ ਪੈਸਾ ਪਿਆ ਲਾ ਦਿਓ, ਕੋਈ ਇਸ਼ੂ ਨਹੀਂ ਹੈ। ਤੁਹਾਡੇ ਕੋਲੇ 5 ਲੱਖ ਅਕਾਊਂਟ 'ਚ ਪਿਆ, 3 ਲੱਖ ਵਿਆਹ ਤੇ ਲਾ ਦਿਓ, 5 ਲਾ ਦਿਓ, ਹੈਲੀਕਾਪਟਰ ਲੈ ਲਓ। ਕਰਜ਼ੇ ਚੁੱਕ ਚੁੱਕ ਕੇ ਸਾਡੇ ਲੋਕ ਵਿਆਹ ਕਰ ਰਹੇ ਨੇ, ਸਿਰਫ ਪਤਾ ਨਹੀਂ ਕਾਹਦੇ ਲਈ, ਮੈਂ ਆਹ ਕਰਨਾ, ਮੈਂ ਫਲਾਨਾ ਸੂਟ ਲੈਣਾ, ਮੈਂ ਫਲਾਨਾ ਆਹ ਲੈਣਾ, ਮੈਂ ਆਹ ਲੈਣਾ। ਕਮਾਲ ਹੋਈ ਪਈ ਆ, ਬੰਦਾ ਸੋਚਦਾ ਵੀ ਲੋਕਾਂ ਦਾ ਦਿਮਾਗ ਕਿੱਥੇ ਚਲੇ ਗਿਆ, ਵੀ ਕਾਹਦੇ ਲਈ ਐਡਾ ਐਡਾ ਪੈਸਾ ਲਾਈ ਜਾਂਦੇ ਹੋ। ਕਈ ਹੈਲੀਕਾਪਟਰ ਚੁੱਕੀ ਫਿਰਦਾ, ਕੋਈ ਕੁਛ ਚੁੱਕੀ ਫਿਰਦਾ, ਕੋਈ ਕੁਛ ਕਰੀ ਜਾਂਦਾ। ਹੁਣ ਤੁਸੀਂ ਦੇਖੋ ਜਿਹੜੀ ਇਹ ਹੁਣ ਇਹਨਾਂ ਨੇ ਰੋਕ ਲਾਈ ਆ, ਉਹ $15,000 ਦੀ ਸੇਵਿੰਗ ਕਰਤੀ ਹੈ। ਵੱਡੀ ਗੱਲ ਇਹ ਹੈ, $15,000 ਦੀ ਸੇਵਿੰਗ ਕਰਤੀ ਹੈ। ਤੁਸੀਂ ਉੱਥੇ ਸਾਦੇ ਹੋ ਮੈਕਸੀਕੋ ਦੇ ਵਿੱਚ ਜਾਂਦੇ ਨੇ, ਮੇਰਾ ਖਿਆਲ ਇੱਧਰ ਆਪਣੇ ਕੈਨਕੂਨ ਵੱਲ, ਮੇਰਾ ਖਿਆਲ ਇੱਧਰਲੇ ਪਾਸੇ ਨੂੰ, ਤਾਂ ਉੱਥੇ ਤੁਸੀਂ ਦੇਖੋ ਇਹ ਮੈਕਸੀਕੋ ਸਿਟੀ ਹੈ ਜਿੱਥੇ ਪਾਠੀ ਰਹਿੰਦੇ ਨੇ, ਉੱਥੇ ਇੱਕ ਧਾਰਮਿਕ ਸੰਸਥਾ ਮੈਕਸੀਕੋ 'ਚ ਆ ਛੋਟੀ ਜਿਹੀ।
ਉਹ ਬਾਏ ਪਲੇਨ ਆਉਂਦਾ ਉੱਥੇ, 3-4 ਘੰਟੇ ਉਹਨੂੰ ਜਹਾਜ਼ 'ਚ ਆਉਣ ਨੂੰ ਲੱਗ ਜਾਂਦੇ ਨੇ। ਉਹ ਗੁਰੂ ਗ੍ਰੰਥ ਸਾਹਿਬ ਨਾਲ ਲੈ ਕੇ ਆਉਂਦੇ ਨੇ, ਨਾਲ ਉਹਦਾ ਇੱਕ ਮੁੰਡਾ, ਨਾਲ ਬੱਚੇ ਇੱਕੋ ਹੀ ਆ ਮੇਰਾ ਖਿਆਲ, ਉੱਥੇ ਕੋਈ ਬਾਹਲਾ ਨਹੀਂ ਹੈ। ਤੇ ਉਹ ਬੰਦਾ ਘੱਟੋ ਘੱਟ ਸਾਲ ਦਾ ਮਿਲੀਅਨ ਡਾਲਰ ਅਮਰੀਕਨ ਬਣਾ ਰਿਹਾ ਹੈਗਾ, ਜਿਹੜਾ ਉੱਥੇ ਦਾ ਪਾਠੀ ਹੈ। ਤੇ ਲੋਕੀ ਬਸ ਉਦਾਂ ਹੀ 15,000, 20,000, ਇਹਨੂੰ 15 ਫੜਾਤਾ। ਮਾਂ ਬਾਪਾਂ ਕੋਲ ਪਾਵਰ ਕੋਈ ਨਹੀਂ ਹੈ, ਚੁੱਪ ਕਰਕੇ ਫੜਾਈ ਜਾਂਦੇ ਨੇ, ਨਾ ਇਹਨਾਂ ਦੀ ਕੋਈ ਪੁੱਛ ਗਿੱਛ ਆ। ਕੀ ਮਾਂ ਬਾਪ ਕਿਸੇ ਬੱਚੇ ਦੀ ਮਿਲਣੀ ਤਾਂ ਕਰਾ ਸਕਦੇ ਨੇ ਬੱਚੇ ਦੇ ਪੁੱਛੇ ਤੋਂ ਬਗੈਰ? ਦੇਖੋ, ਮਾਂ ਬਾਪ ਦਾ ਕੀ ਫਰਜ਼ ਆ? ਲੋਕਾਂ ਦੇ ਗਏ ਨੇ, ਆਏ ਨੇ, ਰਿਸ਼ਤੇਦਾਰਾਂ ਦੇ ਮੂੰਹ ਵੀ ਰੱਖਣੇ ਪੈਂਦੇ ਨੇ। ਜਿਨ੍ਹਾਂ ਬੰਦਿਆਂ ਨੇ ਇੱਜ਼ਤ ਕੀਤੀ, ਉਹਨਾਂ ਦੀ ਕਰਨੀ ਪੈਂਦੀ ਹੈ। ਪਰ ਬੱਚਿਆਂ ਨੇ ਇੰਨਾ ਕੁ ਥੱਲੇ ਲੋਕਾਂ ਨੂੰ ਡਾਊਨ ਕਰ ਦਿੱਤਾ ਬੱਚਿਆਂ ਦੀ, ਬੱਚੇ ਕਹਿੰਦੇ ਪਰੇ ਹੋ ਕੇ ਬੈਠ, ਤੈਨੂੰ ਬਸ ਆ ਤੂੰ ਵਾਕ ਕਰਨੀ ਆ, ਜਦੋਂ ਹਾਲ 'ਚ ਤੁਰਿਆ ਬਾਂਹ ਫੜ ਲਈ ਸਾਡੀ ਮਾਂ ਦੀ ਤੇ ਖਿੱਚ ਲਈ ਬਸ। ਆਹ ਕੰਮ ਕਰਾਉਂਦੇ ਨੇ ਬੱਚੇ। ਐਦੂੰ ਛੁੱਟ ਕੋਈ ਪਾਵਰ ਹੈ ਮਾਂ ਬਾਪ ਕੋਲੇ? ਕੋਈ ਪਾਵਰ ਨਹੀਂ ਹੈ। ਇਹ ਗੱਲ ਕਰਨੀ ਆ, ਮਾਂ ਬਾਪ ਨੂੰ ਪਾਵਰ ਜਿਹੜੀ ਖੋਹਣੀ ਪਵੇਗੀ। ਆਹੀ ਹਾਲਾਤ ਇਟਾਲੀਅਨ ਦੇ ਹੋਏ ਸੀ। ਅੱਜ ਇਟਾਲੀਅਨ ਭੁੱਖੇ ਮਰਦੇ ਨੇ, ਦੇਖ ਲਓ, ਆਹੀ ਤੁਹਾਡੇ ਵਾਂਗੂ ਟਪੂਸੀਆਂ ਮਾਰਦੇ ਸੀ। ਇੱਕ ਸਮੇਂ 'ਚ ਇਟਾਲੀਅਨ ਲੋਕਾਂ ਦੀ, ਖਾਲਸਾ ਜੀ ਦੇਖੋ, ਇੰਨੀ ਪ੍ਰਾਪਰਟੀ ਹੁੰਦੀ ਸੀ, ਬੜਾ ਕੁਝ ਸੀਗਾ ਉਹਨਾਂ ਦੇ ਕੋਲੇ। ਗਾਂਹ ਉਹਨਾਂ ਦੀ ਜਨਰੇਸ਼ਨ ਨੇ ਮਾਂ-ਬਾਪ ਦੀ ਬਾਤ ਨਹੀਂ ਪੁੱਛੀ, ਉਹ ਸਭ ਵੇਚ ਕੇ ਖਾ ਗਏ। ਹੁਣ ਇਹਨਾਂ ਕੋਲ ਕੀ ਆ? ਭੁੱਖ ਨਾਲ ਘੁਲਦੇ ਨੇ। ਹੁਣ ਆਪਣੀ ਕਮਿਊਨਿਟੀ ਅਗਰੈਸਿਵ ਹੋ ਰਹੀ ਆ, ਮੈਨੂੰ ਮਾਣ ਆਉਂਦਾ, ਉਹ ਵੀ ਸਿੱਖ ਲੋਕ ਜਿਹੜੇ ਕਿ ਟਰੱਕਾਂ ਮੁੰਡੇ ਚਲਾਉਂਦੇ ਨੇ। ਮੇਰੇ ਕੋਲੇ ਘੱਟੋ ਘੱਟ 1000-1200 ਮੁੰਡੇ ਨੇ ਇਨਵੈਸਟਮੈਂਟ ਕੀਤੀ ਹੋਈ ਆ ਟਰੱਕਾਂ ਵਾਲਿਆਂ ਨੇ। ਇੰਨਾ ਜ਼ਿਆਦਾ ਪੈਸਾ ਲਾਇਆ ਤੇ ਜਿਹੜੇ ਬਣਾ ਵੀ ਰਹੇ ਨੇ ਤੇ ਬਣਾ ਕੇ ਵੀ ਚੱਲ ਗਏ ਤੇ ਗਾਂਹ ਇਹਨਾਂ ਦਾ ਰੀਅਲ ਅਸਟੇਟ 'ਚ ਬਣਨਾ ਵੀ ਆ। ਹੁਣ ਸਾਡੀ ਕਮਿਊਨਿਟੀ ਤਰੱਕੀ ਤੇ ਆ, ਮੈਂ ਵੇਖਿਆ, ਪਰ ਫੇਰ ਵੀ ਜਿਹੜੇ ਹਿਸਾਬ ਨਾਲ ਸਾਡੇ ਗਾਂਹ ਬੱਚੇ ਨੇ, ਇਹਨਾਂ ਤੇ ਕੰਟਰੋਲ ਕਰਨਾ ਪਵੇਗਾ।